ਬਣ ਕੇ ਕਿਥੇ ਰਹਿਣਾ ਔਖਾ ਹੋ ਗਿਆ ਇਹ ਕਰ ਮੈਂ ਤੁਹਾਨੂੰ ਕਹਿਣਾ ਚਾਹਣਾ ਹੈ ਘਰ ਦਾ ਘਰ ਦਾ ਹੀ ਹੁੰਦਾ ਹੈ ਬਾਹਰਲੇ ਬਾਹਰ ਨਹੀਂ ਰੋ ਸ਼੍ਰੋਮਣੀ ਅਕਾਲੀ ਦਲ ਥੋਡੀ ਪਾਰਟੀ ਹੈ ਖੇਤਰ ਦੀ ਪਾਰਟੀ ਹੈ ਅਸੀਂ ਜਿਉਣਾ ਪਰਣਾ ਤੁਹਾਡੇ ਵਾਸਤੇ ਹੈ ਸਾਡੀ ਸੋਚ ਪੰਜਾਬ ਹੈ ਪੰਜਾਬ ਦੀ ਕਿਸਾਨੀ ਹੈ ਗਰੀਬ ਹੈ ਪੰਜਾਬ ਦੀ ਤਰੱਕੀ ਹੈ ਤਾਂ ਹੀ ਉਹ ਤੁਸੀਂ ਦੇਖੋ ਅਕਾਲੀ ਦਰ ਦੀ ਸਰਕਾਰ ਜੀ ਪੰਜਾਬ ترقی ਹੋਈ ਹੈ ਨਹੀਂ ਤਾਂ ਇਟ ਨਹੀਂ ਲੱਗੀ ਤੁਹਾਡੇ ਸਾਹਮਣੇ 10 ਸਾਲ ਹੈ 5 ਸਾਲ ਕਾਂਗਰਸ ਦੇ ਇੱਕ ਇਟ ਨਹੀਂ ਲੱਗੀ ਹੁਣ ਆ ਪੰਜ ਸਾਲ ਆ ਖਰਾਬ ਹੋ ਗਏ ਤੇ ਜਦੋਂ ਪਹਿਲੇ 10 ਸਾਲ ਸੀ ਦੇਖੋ ਕਿ ਮੇ ਰੋਜ਼ ਕੋਈ ਸੜਕਾਂ ਨਿਕਲ ਰਿਆ ਸੀ ਕੋਈ ਹਾਈਵੇ ਨਿਕਲ ਰਿਆ ਸੀ ਕਿਤੇ ਖਰਮਲ ਪ੍ਰਾਣ ਬਣ ਰਹੇ ਸੀ ਕਿਤੇ 에어ਪੋਰਟ ਬਣ ਰਹੇ ਸੀ ਆਟਾ ਦਾਲ ਛੱਕਨ ਪੈਨਸ਼ਨ ਗਰੀਬ ਨੂੰ ਕਿਸਾਨ ਨੂੰ ਹਰ ਸੂਰਤ ਸੀ ਅਕਾਲੀ ਦਲ ਦੀ ਸੋਚ ਪੰਜਾਬ ਹੈ ਪੰਜਾਬ ਦੀ ਤਰੱਕੀ ਹੈ ਆ ਜਿਹੜਾ ਤੁਹਾਡੇ ਨਾਲ ਧੱਕਾ ਹੋ ਰਿਹਾ ਹੈ ਇਹ ਤਾਂ ਮਗਰ ਮਕਸਦ ਕੀ ਹੈ ਮਕਸਦ ਹੈ ਪੈਸਾ ਇਕੱਠਾ ਕਰਨਾ 23 ਹਜ਼ਾਰ ਕਿਲਾ ਖੋਦਾ ਅਕਵਾਇਰ ਕਰਦੇ ਹੈ 24 ਹਜ਼ਾਰ ਇੰਨਾ ਹੀ 20 25 ਹਜ਼ਾਰ ਜਲੰਧਰ ਤੇ ਇੰਨਾ ਹੀ 20 25 ਹਜ਼ਾਰ ਅੰਮ੍ਰਿਤਸਰ ਫਿਰ ਭੱਜਦੇ ਮਕਸਦ ਕੀ ਹੈ ਆ ਮੀਟਿੰਗ ਕੀਤੀ ਸੀ ਆਮ ਆਦਮੀ ਪਾਰਟੀ ਦੇ ਸ਼ਸ਼ੋਧਗਿਆ ਤੇ ਚੈਨ ਨੇ ਦਿੱਲੀ ਚੰਡੀਗੜ੍ਹ ਮੀਟਿੰਗ ਫੈਸਲਾ ਕੀਤਾ ਗਿਆ ਸੀ ਕਿ ਪੈਸੇ ਕਿਵੇਂ ਇਕੱਠੇ ਕਰਨੇ ਆ ਉਹਨਾਂ ਨੇ ਕਿਹਾ ਅਪਰ ਐਕੂਜ਼ੇਸ਼ਨ ਦਾ ਨੋਟਿਸ ਦੇ ਦਈਏ ਉਹਦੇ ਨਾਲ ਕੀ ਹੋਣਾ ਭਾਜੜ ਪੈ ਜਾਣੀ ਆ ਉਹਨਾਂ ਨੇ ਆ ਵੀ ਕਿਹਾ ਜਿਨ੍ਹਾਂ ਨੇ ਬੈਂਕ ਦੇ ਚ ਸੀਐਲਓ ਦੇ ਐਪਲੀਕੇਸ਼ਨ ਲੈ ਲਾਂਗੇ ਜਿਹਦੀ ਆਪਾਂ ਜਿਹੜਾ ਕਰੋੜ ਰੁਪਇਆ ਦਾਬਾ ਕਿल्ले ਮਗਰ ਉਹਨਾਂ ਨੇ ਕਰੋੜ ਰੁਪਇਆ ਕਿੱਲਾ ਹੀ ਮਗਰ ਰੇਟ ਰੱਖਿਆ ਹੈ ਕੋਈ ਕਲੋਨੀ ਕਟੜਲਾ 70 ਦੇ ਕਿੱਲੇ ਵਾਲਾ ਕੋਈ 400 ਏਕੜ ਵਾਲਾ ਕੋਈ 100 ਏਕੜ ਵਾਲਾ ਉਹਨਾਂ ਤੋਂ ਕਰੋੜ-ਕਰੋੜ ਪੈਕੇਜ ਉਹਨਾਂ ਨੇ ਪੈਸਾ ਇਕੱਠਾ ਕਰਨਾ ਤੇ ਜਿਹੜੀ ਵੱਡੀ ਗੱਲ ਹੈ ਮੈਂ ਤੁਹਾਨੂੰ ਦੱਸਣਾ ਜਿਸ ਦਿਨ ਆ ਨੋਟਿਸ ਐਕ acquisition ਦਾ ਆ ਗਿਆ ਉਹਦੇ ਬਾਅਦ ਰਜਿਸਟਰੀਆਂ ਹੋਣੀਆਂ ਬੰਦ ਹੋ ਜਾਣੀਆਂ ਇੱਥੇ ਉਹਦੇ ਬਾਅਦ ਜਿੰਨਾ ਤੱਕ ਨੋਟੀਫਿਕੇਸ਼ਨ ਵਾਪਸ ਰੱਦ ਨਹੀਂ ਹੁੰਦਾ ਰਜਿਸਟਰੀ ਨਹੀਂ ਹੋ ਸਕਦੀ ਇੱਥੇ ਕਿਸੇ ਜ਼ਮੀਨ ਦੀ ਜਿਹੜੇ ਕਿਸਾਨੀ ਕਰਦਾ ਹੈ ਉਹਨੂੰ ਕਹਿੰਦੇ ਕਿ ਅਸੀਂ ਪੁੱਛਾਂਗੇ ਜੇ ਕਿਸਾਨੀ ਕਰਨੀ ਹੈ ਤੇ ਤੁਸੀਂ ਕਰੀਓ ਜੀ ਖੇਡ ਦੇਣੀ ਮਤਲਬ ਆ ਤੁਹਾਡੀ ਜਮੀਨ ਜਿੱਥੇ ਭਾਵੇਂ ਕਰੋੜ ਰੁਪਏ ਸੀ 2 ਕਰੋੜ ਦੀ ਸੀ 20 ਲੱਖ ਦੀ ਬਣ ਜਾਣੀ ਹੈ ਮਾਤਲੂ ਇੱਕ ਗੱਲ ਦਿਨੋ ਕਹਿ ਕੇ ਜਾਣਿਆ ਤੇ ਬਚਨ ਦੇਣਿਆ ਕੁਛ ਮਰਜ਼ੀ ਹੋ ਜੇ ਤੁਹਾਡੀ ਜ਼ਮੀਨ ਦੀ ਕੁਆਰ ਹੋ ਮੰਨਦਾ ਮੈਂ ਅਕਾਲੀ ਦਲ ਥੁਰਬੀ ਪਾਰਟੀ ਐ ਅਸੀਂ ਲੜਨਾ ਹੈ ਕਿ ਕਿਹੜਾ ਚੋਰਾਂ ਦੇ ਖਿਲਾਫ ਅਕਾਲੀ ਦਲ ਨੂੰ ਤਕੜੇ ਕਰ ਦਿਓ ਥੋੜੀਆਂ 90% ਕੁਸ਼ਕੀਬਤਾ ਖਤਮ ਹੋ ਜਾਣੀ ਅਕਾਲੀ ਦਲ ਤਕੜੇ ਹੋਣ ਤੇ ਆ ਤੁਸੀਂ ਦੇਖ ਲਿਆ ਤੁਸੀਂ 10 ਸਾਲ ਅਕਾਲੀ ਦਲ ਨੂੰ ਕਮਜ਼ੋਰ ਰੱਖਿਆ ਸੋਡੇ ਗੁਰੂ ਧਾਮਾਂ ਦੇ ਕਬਜ਼ਾ ਕਰਕੇ ਤਾਂ ਤਹਜ਼ੂਰ ਸਾਹਿਬ ਦੇ ਕਬਜ਼ਾ ਕਰਕੇ ਤਾਂ ਪੱਟਾ ਸਾਹਿਬ ਦੇ ਕਰਤਾ ਕਰਕੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਬਜ਼ਾ ਕਰੇ ਐਜੀਪੀਸੀ ਤੋੜ ਕੇ ਹਰਿਆਣੇ ਦੀ ਲਗਭੜਾ ਕੇ ਕਬਜ਼ਾ ਕਰਕੇ ਹੁਣ ਐਜੀਪੀਸੀ ਤੇ ਕਬਜ਼ਾ ਕਰਨਾ ਚਾਹਦੇ ਆ ਆ ਜਿਹੜੇ ਇਹਨਾਂ ਨੇ ਗਦਾਰ ਆਪਣੀ ਪਾਰਟੀ ਚੋਂ ਖੜੇ ਕੀਤੇ ਆ ਆ ਸਾਰੇ ਏਜੰਸੀਆਂ ਨਾਲ ਰਲ ਕੇ ਨਿਸ਼ਾਨਾ ਇੱਕੋ ਇੱਕ ਹੈ ਕਿ ਅਸੀਂ ਕਾਲੀ ਦਲ ਨੂੰ ਕਮਜ਼ੋਰ ਕਰ ਦਈਏ ਕਿਉਂਕਿ ਕਾਲੀ ਦਲੀ ਹੈ ਜਿਹੜੀ ਲੜਾਈ ਲੜਦਾ ਆ ਦਿੱਲੀ ਵਾਲੀ ਪਾਰਟੀਆਂ ਨਾਲ ਇਸ ਕਰਕੇ ਮੈਂ ਜਿਆਦਾ ਸਮਝ ਨਹੀਂ ਲੈਣਾ ਚਾਹੁੰਦਾ ਕਿਉਂਕਿ ਅੱਗੇ ਜਾਣਾ ਹੈ 29 ਤਰੀਕ ਨੂੰ ਅਸੀਂ ਧਰਨਾ ਦੇਵਾਂਗੇ ਗਲਾਡਾ ਦੇ ਦਫ਼ਤਰ ਸਾਹਮਣੇ ਉਹਦੇ ਉਪਰ ਬਾਅਦ ਤੋਂ ਆਪਾਂ ਐਜੂਕੇਸ਼ਨ ਸ਼ੁਰੂ ਕਰਾਂਗੇ 29 ਤਰੀਕ 10 ਵਜੇ ਲੁਧਿਆਣਾ ਦੇ ਗਲਾਡਾ ਦਫ਼ਤਰ ਜਿੱਥੇ ਮੈਂ ਬੇਨਤੀ ਕਰਾਂ ਸਾਰੇ ਪਿੰਡੋਂ ਤੁਸੀਂ ਆਓ ਥੋੜੀ ਲੜਾਈ ਲੜ ਰਹੇ ਹਾਂ ਮੈਂ ਤੁਹਾਨੂੰ ਇੰਨੀ ਦੱਸ ਦਿੰਦਾ ਜਿੰਨਾ ਦਾ ਮੈਂ ਹੈਗਾ ਜ਼ਮੀਰ ਨਹੀਂ ਜਾਣ ਦਿੰਦਾ ਤੁਹਾਡੀ ਕੋਈ ਪਰਸ ਬਾਕੀ ਗੱਲ ਹੋਰ ਹੈ ਆ 1.5 ਸਾਲ ਚ ਕਾਲੀ ਜਰਦੀ ਸਰਕਾਰ ਲਿਆ ਦਿਓ ਵਾਪਸ ਤੁਹਾਡੇ ਘਿਹਰਿਆਂ ਦੀ ਖੁਸ਼ੀਆਂ ਲਿਆ ਦੂੰਗਾ ਆ ਜਿਹੜਾ ਤੁਹਾਡਾ ਬੁਲਾਇਆ ਕਿੱਥੋਂ ਕਿੱਧਰੇ ਗਿਆ ਆ ਸਾਰੀਏ ਦੋਨੋਂ ਜਿਹੜਾ ਮੈਂ ਜਿੰਤਾ ਲਿਆ ਨੂੰ ਆ ਪਾਰਕਾਂ ਪੁਰਕਾਂ ਨਹੀਂ ਬਣਾਈ ਮੈਂ ਇੱਥੇ ਪੈਸੇ ਪਰ ਕੋਈ ਲੋਕੀ ਹੈ ਜੇ ਜਿਨ੍ਹਾਂ ਦੇ ਪੈਰ ਭੁੱਲ ਜਾਂਦੇ ਸਾਰੀਆਂ ਚੀਜ਼ਾਂ ਜਿੱਦੇ ਮੈਂ ਆ ਜਾਂਦੀ ਹੈ ਮੈਂ ਇੰਦਾ ਵੱਡਾ ਮੈਂ ਪਾਰਟੀ ਤੋਂ ਵੱਡਾ ਹੈ ਮੈਂ ਇਹਨੂੰ ਦੱਸਣਾ ਚਾਹਣਾ ਹੈ ਸੁਖਵੀਰ ਸਿੰਘ ਬਾਦਲ ਨੇ ਪਾਰਟੀ ਨੂੰ ਛੱਡ ਦੇਣਾ ਸੁਖਵੀਰ ਸਿੰਘ ਬਾਦਲ ਨੂੰ ਵੀ ਸੱਤਰੀ ਕਰਨੀ ਪਾਉਣਾ ਕਿਸ ਨੇ ਆ ਸਾਰੀ ਤਾਕਤ ਸ਼ਰੂਕ ਨਹੀਂ ਕਾਲੀ ਦਲਤੀਆ ਥੋਡੇ ਆ ਜਿਹੜੀ ਪਾਰਟੀ ਹੈ ਥੋਡੇ ਬਜ਼ੁਰਗਾਂ ਦੀ ਪਾਰਟੀ ਹੈ ਅਕਾਲੀ ਦੇ 103 ਸਰਪਰਾ ਦੀ ਪਾਰਟੀ ਆ ਕੌਮ ਦੀ ਜਥੇਬੰਦੀ ਐ ਖਾਲਸਾ ਪੰਥ ਦੀ ਜਥੇਬੰਦੀ ਐ ਪੰਜਾਬ ਦੀ ਜਥੇਬੰਦੀ ਐ ਦੂਜੇ ਸਾਰੇ ਦਿੱਲੀ ਦੇ ਲੁਟੇਰੇ ਆ ਕੁੱਟੀਆਂ ਪਾਰਟੀਆਂ ਐ ਕਰਕੇ ਐਸ ਪਾਰਟੀ ਦੀ ਜੜਾ ਇੰਨੀ ਮਜ਼ਬੂਤ ਐ ਚਲੋ 10 ਸਾਲ ਥੱਕੀ ਵੱਜ ਗਈ ਆਪਣੇ ਨਾਲ ਕੋਈ ਝੂਠ ਬੋਲਦਾ ਕਿਸਨੇ ਕੋਈ ਡਰਾਮਾ ਕਰਕੇ ਆਪਾਂ ਪਿੱਛੇ ਰਹਿ ਗਏ ਪਰ ਮੈਂ ਤੁਹਾਨੂੰ ਦੱਸਦਾ ਆਪਣੀ ਫੌਜ ਹੁਣ ਫਿਰ ਤੋਂ ਤਿਆਰ ਐ ਮੈਂ ਤਾਂ ਪਿੰਡਾ ਘੁੰਮਦਾ ਰਹਿਣਾ ਐ ਮਨ ਬਣਾ ਲਓ ਸਰਕਾਰ ਲੈ ਕੇ ਆਉਣੀ ਐ ਫਿਰ ਥੋੜੀ ਸਰਕਾਰ ਰਹੂਗੀ ਕੋਈ ਜ਼ਮੀਨਾਂ ਚ ਉਹਨਾਂ ਦੀ ਫਿਕਰ ਨਾ ਜਿਹੜੀ ਅੱਜ ਥੋੜੀ ਆਪਣੀ ਸਰਕਾਰ ਆ ਗਈ ਨਾ ਜਿਹੜੀ ਥੋੜੀ 4 ਕਰੋੜ ਦੀ 2 ਕਰੋੜ ਦੀ ਜਮੀਨ ਹੈ ਜਿਸ ਦਿਨ ਆਪਣੀ ਸਰਕਾਰ ਨੇ ਸੋਚ ਚੁੱਕੀ ਦੁਗਣੀ ਤਿੰਨੇ ਹੋ ਜਾਣਗੇ ਭਾਅ ਮਦਰ ਤੁਸੀਂ ਆਪ ਦੇਖੋ ਆ ਜਿਹੜੇ ਥੋੜੇ ਬਾਈਪਾਸ ਬਣਾਏ ਆ ਕੀ ਮਰਦੇ ਦੁਆਰੇ ਤੱਕ ਨਾ ਦੇ ਯਾਰ ਉਹ ਗਰੰਟੀ ਮੇਰੀ ਐ ਬੋਲੇ ਸੋ ਨਿਹਾਲ ਮਨਪ੍ਰੀਤਿਆਲੀ ਕੋਈ ਕਾਲੀ ਦਲ ਦਾ ਹੁਣ ਮੈਂਬਰ ਨਹੀਂ ਬਣ ਸਕਦਾ ਗਰਦਾਰਾਂ ਨੂੰ ਅਸੀਂ ਵੀ ਇਹਦੇ ਨਾਲ ਵਾਹਿਗੁਰੂ ਜੀ ਕਾਬਾ ਬਸ ਤੁਸੀਂ ਮਨ ਬਣਾ ਲਓ ਅਕਾਲੀ ਨੂੰ ਤਗੜਾ ਕਰਨਾ ਹੈ ਤੇ ਗਰਦਾਰਾਂ ਨੂੰ ਸਬਕ ਸਿਖਾਉਣਾ ਜਿਨੇ ਆਪਣੀ ਮਾਂ ਪਾਰਟੀ ਦੇ ਮੈਂ ਵੱਡੇ ਭਾਨ ਸਾਹਿਬ ਕਹਿੰਦੇ ਹੁੰਦੇ ਸੀ ਨਾ ਪਾਰਟੀ ਆਪਣੀ ਮਾਂ ਹੈ ਅੱਜ ਉਸ ਇਨਸਾਨ ਨੂੰ ਦੇ ਨਾਂ ਬਣਿਆ ਅਕਾਲੀ ਦਲ ਕਰਕੇ ਬਣਿਆ ਅੱਜ ਉਹ ਕਰੋੜਪਤੀ ਬਣਿਆ ਅਕਾਲੀ ਦਲ ਜਿਹੜੇ ਮੈਂ ਬਾਈਪਾਸ ਕੱਢੇ ਆ ਉਹਨਾਂ ਕਰਕੇ ਬਣੇ ਆ ਜਿਹੜੇ ਇੱਥੇ ਤਰੱਕੀ ਕਰਾਈ ਆ ਅਕਾਲੀ ਦਲ ਨੇ ਕੀਤੀ ਆ ਉਹਦੇ ਕਰਕੇ ਬਣੇ ਆ ਆਪਣੇ ਕਰਕੇ ਨਹੀਂ ਆਪਣੀ ਸਿਆਣਤ ਕਰਕੇ ਨਹੀਂ ਜਿਹੜਾ ਆਪਣੀ ਮਾਂ ਨੂੰ ਭੁੱਲ ਜਾਂਦਾ ਤੇ ਮਾਂ ਪਾਤੀ ਨੂੰ ਭੁੱਲ ਜਾਂਦਾ ਉਹ ਇਤੋਂ ਮਾੜਾ ਬੰਦਾ ਕੋਈ ਨਹੀਂ ਐਸ ਕਰਕੇ ਮੈਂ ਆਈ ਬੇਨਤੀ ਕਰਨਾ ਹੈ ਤਾਂ ਕਿ ਉਹ ਤਗੜੇ ਹੋ ਜਾ ਉਹਨੂੰ ਮੈਂ ਜਲਦੀ ਪਾਰਟੀ ਦੇ ਇੱਕ ਦਫਤਰ ਮੈਂ ਪਹਿਲੇ ਵੀ ਕਹਿ ਗਿਆ ਸੀ ਅੱਬ ਅੰਮੁਲਿਆ ਤੋਂ ਉੱਤੇ ਮੈਂ ਜੋ ਉਹ ਇੱਕ ਮ ਦਫਤਰ ਖੋਲ ਰਿਹਾ ਜਿੱਥੇ ਉਹ ਐਸਟੀ ਮੇਰਾ ਅਫਸਰ ਉੱਤੇ 24 ਘੰਟੇ ਰਹੂਗਾ ਕੱਲੇ ਦਾਖੇ ਹਲਕੇ ਵਾਸਤੇ ਤੁਸੀਂ ਇਹ ਨਾ ਸਮਝਿਓ ਤੁਹਾਨੂੰ ਕਿਸੇ ਚੀਜ਼ ਦੀ ਕਮੀ ਆ ਕੋਈ ਜਿਸ ਦਿਨ ਦਫਤਰ ਖੋਲ ਦਿੱਤਾ ਮੈਂ 15 ਦਿਨਾਂ ਦੇ ਅੰਦਰ ਅੰਦਰ ਤੇ ਉਹਦੇ ਮਾ ਕੋਈ ਕੰਮ ਹੋਏ ਤੁਸੀਂ ਮੇਰੇ ਦਫਤਰ ਆ ਜਾਓ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਏ ਜੰਦੀ ਏ ਸੈਕੰਡ ਜੂਨ ਆ ਜਾਂਦਾ ਪਹਿਲਾ ਜੂਨ ਆ ਜਾਂਦਾ ਉਹ ਕੁਝ ਵਿੱਚ ਸ਼ੁਰੂ ਇਸ ਜਾਂਦਾ ਨਾ ਤੇ 2026 ਚ ਵੀ ਨਹੀਂ ਪੂਰਾ ਭਰਤੀ ਹੋਣਾ ਮੈਂ ਤੁਹਾਨੂੰ ਦੱਸਾਂਗਾ ਜਿੰਨੀ ਜਿੰਨੀ ਕੁਆਟਿਟੀ ਚ ਬੰਦਣਾ ਮੈਂ ਤੁਹਾਨੂੰ ਲੈਣਾ ਖਾਲੀ ਬਿਲਕੁਲ ਕਾਂਗਰਸ ਕਾ ਹੋਊਗਾ ਇੱਥੇ ਕੁਝ ਨਹੀਂ ਹੋਣਾ ਇਹ ਬਾਅਦ ਚ ਕੰਪਨੀਆਂ ਨੂੰ ਦੇਣ ਕੇ ਕਾਪੜੀਆਂ ਨੂੰ ਇਲਜ਼ਾਮ ਕਰਕੇ ਜਾਣਗੀਆਂ ਇਹ ਸਾਡੇ ਜਿਹੜੇ ਹੱਕ ਵੱਢ ਕੇ ਜਾਣਗੇ ਸੀ ਲਜਾ ਨਹੀਂ ਦੇਣੀ ਤੁਸੀਂ ਸਾਡਾ ਸਾਥ ਦਿਓ ਜੋ ਤੁਹਾਡਾ ਸਾਥ ਹੋਊਗਾ ਨਾ ਕਾਹੀ ਮਤਲਬ ਇਹ ਅਬੀ ਅਸੀਂ ਇੱਥੋਂ ਮੈਂ ਅੱਜ ਐਲਾਨ ਕਰਤਾ ਮੈਂ ਪ੍ਰੈਸ ਕਾਨਫਰੰਸ ਠੀਕ ਠੀਕ ਕਿ ਕਾਲੀ ਦਲ ਹੁਣ ਇੱਥੋਂ ਦੀ ਕਿਸਾਨ ਦੇ ਨਾਲ ਲੜੂਗਾ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਅਸੀਂ ਜ਼ਮੀਨ ਨਹੀਂ ਐਕਵਾਇਰ ਹੁੰਨ ਦਿੰਦੇ ਠੀਕ ਹੈ ਜੀ ਅੱਗੇ ਜਿਹੜੀ ਮੁਹੱਲੀ 5000 ਕਿੱਲਾ ਐਕਵਾਇਰ ਹੋਈ ਪਈ ਹੈ ਆਪਣੇ ਅ ਫੀਰਿੰਗ ਦੇ ਵਿੱਚ ਹਾਂਜੀ ਲੈਂਡ ਪੂਲਿੰਗ ਚ ਹਾਂਜੀ ਹਣ ਤੱਕ ਉਥੇ ਇੱਕ ਕਿਟਨੀ ਲੱਗੀ ਪੰਜ ਸੱਤ ਰੁਪਈਆ ਦੇ ਕਿਸਾਨ ਉੱਤੇ ਬਿਲਕੁਲ ਬਿਲਕੁਲ ਆ ਤਾਂ ਇਹਨਾਂ ਨੇ ਪੈਸਾ ਇਕੱਠਾ ਕਰਨ ਦਾ ਸਾਧਨ ਕੀਤਾ ਹੈ ਜਦੋਂ ਇੱਥੇ ਆ ਨੋਟੀਫਿਕੇਸ਼ਨ ਹੋ ਗਈ ਇੱਥੇ ਰਜਿਸਟਰੀਆਂ ਹੋਣੀਆਂ ਬੰਦ ਹੋ ਜੰਗੀਆਂ ਬਿਲਕੁਲ ਰਜਿਸਟਰੀ ਹੁਣ ਬੰਦ ਹੋ ਗਈ ਤਾਂ ਫਿਰ ਤੁਸੀਂ ਤੁਹਾਡੇ ਕੋਲੇ ਕੁਝ ਨਹੀਂ ਕੁਝ ਨਹੀਂ ਜੀ ਇਹ ਹੋਰ ਫਾਰਵਰਡ ਆ ਰਹੇ ਨੇ ਉਹ ਇਹ ਡਾ ਰਿਹਾ ਵੀ ਜੇ ਕਿਸੇ ਜ਼ਿਮੀਂਦਾਰ ਨੇ ਜ਼ਮੀਨ ਨਹੀਂ ਦੇਣੀ ਤਾਂ ਉਹ ਸਾਨੂੰ ਕੋਈ ਤਰਾ ਹੀ ਨਹੀਂ ਪਰ ਉਹਦੇ ਚ ਅਸੀਂ ਸੀਐਲਯੂ ਨਹੀਂ ਕਰਨਾ ਤੇ ਤਾਂ ਅਗਲੇ ਦਾ ਜਿਹੜਾ ਜ਼ਮੀਨ ਆ ਉਹ ਤਾਂ ਇਕੱਲੇ ਕਣਕ ਚੌਲਾਂ ਜੋਗੀ ਰਹਿ ਗਈ ਜਾਊ ਕਿਧਰ ਨੂੰ ਜੇ ਹੁਣ ਕਿਸੇ ਕੋਲ ਪੰਜ ਕਿੱਲੇ ਜ਼ਮੀਨ ਦੇ ਆ ਜੀ ਉਹ ਪੰਜ ਵੇ ਕੇ ਗਾਹਾਂ 50 ਬਣਾ ਲੈਂਦਾ ਉਹਦਾ ਵਿਚਾਰਾ ਪੰਜਾਂ ਚੋਂ ਗਏ ਰਹਿ ਗਿਆ ਇਸ ਦਾ ਮਾੜਾ ਜ਼ਿੰਮੇਵਾਰਤਾ ਉਹ ਨੁੜ ਜਾਊਗਾ ਜੀ ਲੈਣੀ ਕਿਉਂ ਸਾਡੀ ਜੀ ਹਾਂ ਗੱਲ ਲੈਣੀ ਇਹ ਇੱਥੇ ਕਾਂਗਰਸ ਕਾ ਕਿਉਂ ਉਗਉਣ ਫਸਲਾਂ ਕਿਉਂ ਨਾ ਉਗਣ ਦੇ ਦੇ ਇਸ ਬੇਨਤੀ ਹੈ ਸਾਰੇ ਪਿੰਡ ਵਾਲੇ ਬੈਠੇ ਆ ਪੰਜ ਮਿੰਟ ਦਾ ਗ੍ਰਾਮ ਹਲਕੇ ਨੇ ਵੀ ਲਿਆ ਜੀ ਕੋਲ ਪਿਆ ਇਸ ਸਾਧ ਸੰਗਤ ਜੀ ਕਾਜ ਦੇ ਫਦੇ ਬਰਾਉ ਵਾਈਟੂ ਜਿੱਤ ਦਾ ਕਾਲਸਾ ਤੁਸੀਂ ਸਾਰੇ ਜਾਣਦੇ ਹੋ ਕਿ ਆਪਾਂ ਪਿਛਲੇ ਇਲੈਕਸ਼ਨ ਬਹੁਤ ਵੱਡੀ ਗਲਤੀ ਕਰਕੇ ਉਹਨਾਂ ਦੇ ਗੱਲਾਂ ਚ ਆ ਗਏ ਜਿਨ੍ਹਾਂ ਬਾਰੇ ਆਪਾਂ ਨੂੰ ਕੋਈ ਪਤਾ ਹੀ ਨਹੀਂ ਸੀ ਕੋ ਹੈ ਕੌਣ ਅੱਜ ਹਾਲਾਤ ਪਿਛਲੇ ਸਾਢੇ 3 ਸਾਲ ਚ ਐਜੇ ਪੰਜਾਬ ਚ ਬਣ ਗਏ ਕਿ ਇਥੇ ਰਹਿਣਾ ਔਖਾ ਹੋ ਗਿਆ ਇੰਕਲ ਮੈਂ ਤੁਹਾਨੂੰ ਕਹਿਣਾ ਚਾਹਣਾ ਹੈ ਘਰ ਦਾ ਘਰ ਦਾ ਹੀ ਹੁੰਦਾ ਹੈ ਬਾਹਰਲੇ ਬਾਹਰ ਨੇ ਖਰੋਮੜੀ ਅਕਾਲੀ ਦਲ ਥੋਡੀ ਪਾਰਟੀ ਹੈ ਖੇਤਰ ਦੀ ਪਾਰਟੀ ਹੈ ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ ਸਾਡੀ ਸੋਚ ਪੰਜਾਬ ਹੈ ਪੰਜਾਬ ਦੀ ਕਿਸਾਨੀ ਹੈ ਗਰੀਬ ਹੈ ਪੰਜਾਬ ਦੀ ਤਰੱਕੀ ਹੈ ਤਾਂ ਹੀ ਉਹ ਤੁਸੀਂ ਦੇਖੋ ਅਕਾਲੀ ਦਰਦੀ ਸਰਕਾਰ ਜੀ ਪੰਜਾਬ ਤੱਕੀ ਹੋਈ ਐ ਨਹੀਂ ਤਾਂ ਇੱਟ ਨਹੀਂ ਲੱਗੀ ਤੁਹਾਡੇ ਸਾਹਮਣੇ 10 ਸਾਲ ਐ 5 ਸਾਲ ਕਾਂਗਰਸ ਦੇ ਇੱਕ ਇੱਟ ਨਹੀਂ ਲੱਗੀ ਹੁਣ ਆ ਪੰਜ ਸਾਲ ਆ ਖਰਾਬ ਹੋ ਗਏ ਤੇ ਜਦੋਂ ਪਹਿਲੇ 10 ਸਾਲ ਸੀ ਦੇਖੋ ਕਿਵੇਂ ਰੋਜ਼ ਕੋਈ ਸੜਕਾਂ ਨਿਕਲਿਆ ਸੀ ਕੋਈ ਹਾਈਵੇ ਨਿਕਲਿਆ ਸੀ ਕਿਤੇ ਥਰਮਲ ਪ੍ਰਾਣ ਬਣਦੇ ਸੀ ਕਿਤੇ 에ਰਪੋਰਟ ਬਣਦੇ ਸੀ 8000 ਰੁਪਏ পেনশন ਗਰੀਬ ਨੂੰ ਕਿਸਾਨ ਨੂੰ ਹਰ ਸੂਰਤ ਸੀ ਅਕਾਲੀ ਦਲ ਦੀ ਸੋਚ ਪੰਜਾਬ ਹੈ ਪੰਜਾਬ ਦੀ ਤਰੱਕੀ ਹੈ ਆ ਜਿਹੜਾ ਤੁਹਾਡੇ ਨਾਲ ਧੱਕਾ ਹੋ ਰਿਹਾ ਹੈ ਇਹਦੇ ਮਗਰਮਕਸਦ ਕੀ ਹੈ ਮਕਸਦ ਹੈ ਪੈਸਾ ਇਕੱਠਾ ਕਰਨਾ 23 ਲੱਖ ਹੋਗਾ ਅਕਵਾਇਰ ਕਰਦੇ ਹੈ 24000 ਇੰਨਾ ਹੀ 20 25000 ਜਲੰਧਰ ਤੇ ਇੰਨਾ ਹੀ 20 25000 ਅੰਮ੍ਰਿਤਸਰ ਫਿਰ ਭਟਿੰਡੇ ਮਕਸਦ ਕੀ ਹੈ ਆ ਮੀਟਿੰਗ ਕੀਤੀ ਸੀ ਆਮ ਆਦਮੀ ਪਾਰਟੀ ਦੇ ਸ਼ਸ਼ੋਧ ਗਿਆ ਤੇ ਚੈਂਪ ਨੇ ਦਿੱਲੀ ਚੰਡੀਗੜ ਮੀਟਿੰਗ ਫੈਸਲਾ ਕੀਤਾ ਗਿਆ ਸੀ ਇਹ ਪੈਸੇ ਕਿਵੇਂ ਇਕੱਠੇ ਕਰਨੇ ਹਨ ਉਹਨਾਂ ਨੇ ਕਿਹਾ ਅਪਲ ਐਕੁਇਜ਼ੀਸ਼ਨ ਦਾ ਨੋਟਿਸ ਦੇ ਲਈਏ ਉਹਦੇ ਨਾਲ ਕੀ ਹੋਣਾ ਭਾਜੜ ਪੈ ਜਾਣੀ ਹੈ ਉਹਨਾਂ ਨੇ ਆ ਵੀ ਕਹਿਤਾ ਜਿਨ੍ਹਾਂ ਨੇ ਬੈਂਕ ਡੇਟ ਤੇ ਸੀਐਲਓ ਦੇ ਐਪਲੀਕੇਸ਼ਨ ਲੈ ਲਾਂਗੇ ਜਿਹਦੀ ਆਪਾਂ ਜਿਹੜਾ ਕਰੋੜ ਰੁਪਇਆ ਦਾਊਗਾ ਕਿल्ले ਮਗਰ ਉਹਨਾਂ ਨੇ ਕਰੋੜ ਰੁਪਇਆ ਕਿੱਲਾ ਹੀ ਮਗਰ ਰੇਟ ਰੱਖਿਆ ਕੋਈ ਕਲੋਨੀ ਕਟਨ ਵਾਲਾ 70 ਕੇ ਕਿੱਲੇ ਵਾਲਾ ਕੋਈ 400 ਏਕੜ ਵਾਲਾ ਕੋਈ 100 ਏਕੜ ਵਾਲਾ ਉਹਨਾਂ ਤੋਂ ਕਰੋੜ ਕਰੋੜ ਪੈ ਕੇ ਉਹਨਾਂ ਨੇ ਪੈਸਾ ਇਕੱਠਾ ਕਰਨਾ ਤੇ ਇਹ ਜਿਹੜੀ ਵੱਡੀ ਗੱਲ ਹੈ ਮੈਂ ਤੁਹਾਨੂੰ ਦੱਸ ਦਿੰਦਾ ਜਿਸ ਦਿਨ ਆ ਨੋਟਿਸ ਐਕ acquisition ਦਾ ਆ ਗਿਆ ਉਹਦੇ ਬਾਅਦ ਰਜਿਸਟਰੀਆਂ ਹੋਣੀਆਂ ਬੰਦ ਹੋ ਜਾਣਗੀਆਂ ਇੱਥੇ ਉਹਦੇ ਬਾਅਦ ਜਿੰਨਾ ਤੱਕ ਨੋਟੀਫਿਕੇਸ਼ਨ ਵਾਪਸ ਰਤ ਨਹੀਂ ਹੁੰਦਾ ਰਜਿਸਟਰੀ ਨਹੀਂ ਹੋ ਸਕਦੀ ਇੱਥੇ ਕਿਸੇ ਜ਼ਮੀਨ ਦੀ ਜਿਹੜਾ ਕਿਸਾਨੀ ਕਰਦਾ ਹੁਣ ਉਹ ਕਹਿੰਦੇ ਆ ਕਿ ਅਸੀਂ ਪੁੱਛਾਂਗੇ ਜੇ ਕਿਸਾਨੀ ਕਰਨੀ ਹੈ ਤੇ ਤੁਸੀਂ ਕਰੀ ਜੋ ਜੀ ਛੇੜਦੇ ਨਹੀਂ ਮਤਲਬ ਐ ਤੁਹਾਡੀ ਜਮੀਨ ਕਿੱਥੇ ਭਾਵੇਂ ਕਰੋੜ ਰੁਪਏ ਸੀ 2 ਕਰੋੜ ਦੀ 20 ਲੱਖ ਦੀ ਬਣ ਜਾਣੀ ਐ ਮਾਤ ਨੂੰ ਇੱਕ ਗੱਲ ਦਿਲੋਂ ਕਹਿ ਕੇ ਧਾਰਿਆ ਤੇ ਬਚਨ ਦੇ ਰਿਆਂ ਕੁਛ ਮਰਜ਼ੀ ਹੋ ਜੇ ਤੁਹਾਡੀ ਜਮੀਨ ਦੀ ਇੱਕ ਵਾਰ ਹੁੰਦੰਦਾ ਪਾਇੰਦਾਂ ਅਕਾਲੀ ਦਲ ਥੁਰਦੀ ਪਾਰਟੀ ਐ ਅਸੀਂ ਲੜਨਾ ਕਿਹੜਾ ਚੋਰਾਂ ਦੇ ਅਕਾਲੀ ਦਲ ਦੀ ਸਰਕਾਰ ਜੀ ਪੰਜਾਬ ਤੱਕੀ ਹੋਈ ਐ ਨਹੀਂ ਤਾਂ ਇਹ ਠੀਕ ਨਹੀਂ ਲੱਗੀ ਤੁਹਾਡੇ ਸਾਹਮਣੇ 10 ਸਾਲ ਆ ਪੰਜ ਸਾਲ ਕਾਂਗਰਸ ਦੇ ਇੱਕ ਠੀਕ ਨਹੀਂ ਲੱਗੀ ਹੁਣ ਆ ਪੰਜ ਸਾਲ ਆ ਖਰਾਬ ਹੋ ਗਏ ਤੇ ਜਦੋਂ ਪਹਿਲੇ 10 ਸਾਲ ਸੀ ਦੇਖੋ ਕਿਵੇਂ ਰੋਜ਼ ਕੋਈ ਸੜਕਾਂ ਨਿਕਲਿਆ ਸੀ ਕੋਈ ਹਾਈਵੇ ਨਿਕਲਿਆ ਸੀ ਕਿਤੇ ਥਰਮਲ ਪਲਾਂਟ ਬਣਦੇ ਸੀ ਕਿਤੇ 에어ਪੋਰਟ ਬਣਦੇ ਸੀ ਆਟਾ ਦਾ ਸ਼ਕਨ ਪੈਕਸ਼ ਗਰੀਬ ਨੂੰ ਕਿਸਾਨ ਨੂੰ ਹਰ ਸੂਰਤ ਸੀ ਅਕਾਲੀ ਦਲ ਦੀ ਸੋਚ ਪੰਜਾਬ ਹੈ ਪੰਜਾਬ ਦੀ ਤਰੱਕੀ ਹੈ ਆ ਜਿਹੜਾ ਤੁਹਾਡੇ ਨਾਲ ਧੱਕਾ ਹੋ ਰਿਹਾ ਹੈ ਇਹਦੇ ਮਗਰਮਕਸਦ ਕੀ ਹੈ ਮਕਸਦ ਹੈ ਪੈਸਾ ਇਕੱਠਾ ਕਰਨਾ 23 ਹਜ਼ਾਰ ਕਿਲਾ ਖੋਗਾ ਅਕਵਾਇਰ ਕਰਦੇ ਹੈ 24 ਹਜ਼ਾਰ ਇੰਨਾ ਹੀ 20 25 ਹਜ਼ਾਰ ਜਲੰਧਰ ਤੇ 9 25000 ਅੰਮਰਸਾਪ ਤੋਂ ਫਿਰ ਭੱਜਦੇ ਮਕਸਦ ਕੀ ਹੈ ਆ ਮੀਟਿੰਗ ਕੀਤੀ ਸੀ ਆਮ ਆਦਮੀ ਪਾਰਟੀ ਦੇ ਸ਼ਸ਼ੋਧਗਿਆ ਤੇ ਚੈਂ ਨੇ ਦਿੱਲੀ ਚੰਡੀਗੜ ਮੀਟਿੰਗ ਫੈਸਲਾ ਕੀਤਾ ਗਿਆ ਸੀ ਕਿ ਪੈਸੇ ਕਿਵੇਂ ਇਕੱਠੇ ਕਰਨੇ ਹਨ ਉਹਨੇ ਕਿਹਾ ਆਪਾਂ ਐਕੁਇਜ਼ੀਸ਼ਨ ਦਾ ਨੋਟਿਸ ਦੇ ਦਈਏ ਉਹਦੇ ਨਾਲ ਕੀ ਹੋਣਾ ਭਾਜੜ ਪੈ ਜਾਣੀ ਹੈ ਉਹਨੇ ਇਹ ਵੀ ਕਹਿਤਾ ਜਿਨ੍ਹਾਂ ਨੇ ਬੈਂਕ ਡੇਟ ਤੇ ਸੀਐਲਓ ਦੇ ਐਪਲੀਕੇਸ਼ਨ ਲੈ ਲਾਂਗੇ ਜੀ ਵੀ ਆਪਾਂ ਜਿਹੜਾ ਕਰੋੜ ਰੁਪਿਆ ਦਾਊਗਾ ਕਿੱਲੇ ਮਗਰ ਉਹਨੇ ਕਰੋੜ ਰੁਪਿਆ ਕਿੱਲਾ ਹੀ ਮਗਰ ਰੇਟ ਰੱਖਿਆ ਕੋਈ ਕਲੋਨੀ ਕਟਨ ਵਾਲਾ 70 ਕੇ ਕਿੱਲੇ ਵਾਲਾ ਕੋਈ 400 ਏਕੜ ਵਾਲਾ ਕੋਈ 100 ਏਕੜ ਵਾਲਾ ਉਹਨਾਂ ਤੋਂ ਕਰੋੜ-ਕਰੋੜ ਪੈਕੇਜ ਉਹਨਾਂ ਨੇ ਪੈਸਾ ਇਕੱਠਾ ਕਰਨਾ ਤੇ ਜਿਹੜੀ ਵੱਡੀ ਗੱਲ ਹੈ ਮੈਂ ਤੁਹਾਨੂੰ ਦੱਸ ਦਿੰਦਾ ਜਿਸ ਦਿਨ ਅਨੋਟਿਸ ਐਕ acquisition ਦਾ ਆ ਗਿਆ ਉਹਦੇ ਬਾਅਦ ਰਜਿਸਟਰੀਆਂ ਹੋਣੀਆਂ ਬੰਦ ਹੋ ਜਾਣਗੀਆਂ ਇੱਥੇ ਉਹਦੇ ਬਾਅਦ ਜਿੰਨਾ ਤੱਕ ਨੋਟੀਫਿਕੇਸ਼ਨ ਵਾਪਸ ਰੱਦ ਨਹੀਂ ਹੁੰਦਾ ਰਜਿਸਟਰੀ ਨਹੀਂ ਹੋ ਸਕਦੀ ਇੱਥੇ ਕਿਸੇ ਜ਼ਮੀਨ ਦੀ ਜਿਹੜੇ ਕਿਸਾਨੀ ਕਰਦਾ ਹੁਣ ਉਹ ਕਹਿੰਦੇ ਆ ਕਿ ਅਸੀਂ ਪੁੱਛਾਂਗੇ ਜੇ ਕਿਸਾਨੀ ਕਰਨੀ ਹੈ ਤੇ ਤੁਸੀਂ ਕਰੀ ਜੋ ਦੀ ਖੇਡਦੇ ਨਹੀਂ ਮਤਲਬ ਐ ਤੁਹਾਡੀ ਜਮੀਨ ਜਿੱਥੇ ਭਾਵੇਂ ਕਰੋੜ ਰੁਪਏ ਸੀ 2 ਕਰੋੜ ਸੀ 20 ਲੱਖ ਦੀ ਬਣ ਜਾਣੀ ਐ ਮਾਤ ਨੂੰ ਇੱਕ ਗੱਲ ਦਿਲੋਂ ਕਹਿ ਕੇ ਜਾ ਰਹੇ ਤੇ ਬਚਨ ਦੇ ਰਹੇ ਆ ਕੁਛ ਮਰਜ਼ੀ ਹੋ ਜੇ ਤੁਹਾਡੀ ਜਮੀਨ ਦੀ ਗਵਾਰ ਹੋਣ ਦਾ ਮੈਂ ਅਕਾਲੀ ਦਲ ਥੂਬੀ ਪਾਰਟੀ ਐ ਅਸੀਂ ਲੜਨਾ ਹੈ ਕਿਹੜਾ ਚੋਰਾਂ ਦੇ ਖਿਲਾਫ ਅਕਾਲੀ ਦਲ ਨੂੰ ਤਕੜੇ ਕਰਦੇ ਹੋ ਤੁਹਾਡੀਆਂ 90% ਕੁਸ਼ਸ਼ੀਬ ਤਾਂ ਖਤਮ ਹੋ ਜਾਣੀਆਂ ਅਕਾਲੀ ਦਲ ਤਕੜੇ ਹੁੰਦੇ ਆ ਤੁਸੀਂ ਦੇਖ ਲਿਆ ਤੁਸੀਂ 10 ਸਾਲ ਅਕਾਲੀ ਦਲ ਨੂੰ ਕਮਜ਼ੋਰ ਰੱਖਿਆ ਛੋੜੇ ਗੁਰੂ ਧਾਮਾਂ ਦੇ ਕਬਜ਼ਾ ਕਰਕੇ ਤਾਂ ਤਖਤੂਰ ਸਾਹਿਬ ਦੇ ਕਬਜ਼ਾ ਕਰਕੇ ਤਾਂ ਪੱਟਾ ਸਾਹਿਬ ਦੇ ਕਰਤਾ ਕਰਕੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਬਜ਼ਾ ਕਰੇ ਐਜੀਪੀਸੀ ਤੋੜ ਕੇ ਹਰਿਆਣੇ ਦੀ ਲੱਗ ਪਾ ਕੇ ਕਬਜ਼ਾ ਕਰਕੇ ਹੁਣ ਐਜੀਪੀਸੀ ਤੇ ਕਬਜ਼ਾ ਕਰਨਾ ਚਾਹੁੰਦੇ ਆ ਆ ਜਿਹੜੇ ਇਹਨਾਂ ਨੇ ਗਰਦਾਰ ਆਪਣੀ ਪਾਰਟੀ ਚੋਂ ਖੜੇ ਕੀਤੇ ਆ ਆ ਸਾਰੇ ਏਜੰਸੀਆਂ ਨਾਲ ਰਲ ਕੇ ਨਿਸ਼ਾਨਾ ਇੱਕੋ ਇੱਕ ਹੈ ਕਿ ਅਸੀਂ ਕਾਲੀ ਦਲ ਨੂੰ ਕਮਜ਼ੋਰ ਕਰਦੀਏ ਕਿਉਂਕਿ ਕਾਲੀ ਦਲੀ ਹੈ ਜਿਹੜੀ ਲੜਾਈ ਲੜਦਾ ਹੈ ਆ ਦਿੱਲੀ ਵਾਲੀ ਪਾਰਟੀਆਂ ਨਾਲ ਇਸ ਕਰਕੇ ਮੈਂ ਜ਼ਿਆਦਾ ਸਮਨੀ ਲੈਣਾ ਚਾਹੁੰਦਾ ਕਿਉਂਕਿ ਅੱਗੇ ਜਾਣਾ ਹੈ 29 ਤਰੀਕ ਨੂੰ ਅਸੀਂ ਧਰਨਾ ਦੇਵਾਂਗੇ ਗਲਾਟਾ ਦੇ ਦਫ਼ਤਰ ਸਾਹਮਣੇ ਉਹਦੇ ਉਪਰ ਬਾਅਦ ਤੋਂ ਅਪ ਐਜੂਕੇਸ਼ਨ ਸ਼ੁਰੂ ਕਰਾਂਗੇ 29 ਤਰੀਕ ਆਸੂ ਦੇ ਤੁਹਾਨੂੰ ਇਹਨੇ ਗਲਾਡਾਂ ਦਾ ਅਫਸਰ ਜੀ ਮੈਂ ਬੇਨਤੀ ਕਰਾਂ ਸਾਰੇ ਪਿੰਨੋਂ ਤੁਸੀਂ ਇਹੋ ਥੋੜੀ ਲੜਾਈ ਲੜ ਰਹੇ ਆ ਮੈਂ ਤੁਹਾਨੂੰ ਐਂਦੀ ਦੱਸ ਦਿੰਦਾ ਜਿੰਦੋਂ ਤੱਕ ਮੈਂ ਹੈਗਾ ਜ਼ਮੀਰ ਨਹੀਂ ਜਾਣ ਦਿੰਦਾ ਤੁਹਾਡੀ ਕੋਈ ਪਰਚਾ ਬਾਕੀ ਗੱਲ ਹੋਰ ਹੈ ਆ 1.5 ਸਾਲ ਚ ਕਾਲੀ ਦਰਦੀ ਸਰਕਾਰ ਲਿਆ ਦਿਓ ਵਾਪਸ ਤੁਹਾਡੇ ਚਿਹਰਿਆਂ ਦੀ ਖੁਸ਼ੀਆਂ ਲਿਆ ਦੂੰਗਾ

ਮੈਨੂੰ ਦੱਸਣਾ ਚਾਹਣਾ ਹੈ ਸੁਖਬੀਰ ਸਿੰਘ ਬਾਦਲੀ ਪਾਰਟੀ ਨੂੰ ਛੱਡ ਦੇਣਾ ਸੁਖਬੀਰ ਸਿੰਘ ਬਾਦਲ ਨੂੰ ਵੀ ਸੱਤਰੀ ਕਰਨੀ ਪਲੋਣਾ ਕਿਸ ਨੇ ਆ ਸਾਰੀ ਤਾਕਤ ਸ਼ਰੂਨੀ ਕਾਲੀ ਦਲ ਦੀ ਆ ਥੋਡੇ ਆ ਜਿਹੜੀ ਪਾਰਟੀ ਹੈ ਥੋਡੇ ਬਜ਼ੁਰਗਾਂ ਦੀ ਪਾਰਟੀ ਹੈ ਆਕਾਲੀ ਦੇ 103 ਸਾਲ ਪੁਰਾਣੀ ਪਾਰਟੀ ਹੈ ਕੌਮ ਦੀ ਜਥੇਬੰਦੀ ਹੈ ਖਾਲਸਾ ਪੰਥ ਦੀ ਜਥੇਬੰਦੀ ਆ ਪੰਜਾਬ ਦੀ ਜਥੇਬੰਦੀ ਆ ਦੂਜੇ ਸਾਰੇ ਦਿੱਲੀ ਦੀ ਲੁਟੇਰੇਆਂ ਕੁੱਝੀਆਂ ਪਾਰਟੀਆਂ ਐਸ ਕਰਕੇ ਐਸ ਪਾਰਟੀ ਦੀ ਜੜਾ ਇੰਨੀ ਮਜ਼ਬੂਤ ਹੈ ਚਲੋ 10 ਸਾਲ ਠੱਗੀ ਵੱਜ ਗਈ ਆਪਣੇ ਨਾਲ ਕੋਈ ਝੂਠ ਬੋਲਦਾ ਕਿਸ ਨੇ ਕੋਈ ਡਰਾਮਾ ਕਰਕੇ ਆਪਾਂ ਪਿੱਛੇ ਰਹਿ ਗਏ ਪਰ ਮੈਂ ਤੁਹਾਨੂੰ ਦੱਸਦਾ ਆਪਣੀ ਫੌਜ ਹੁਣ ਫਿਰ ਤੋਂ ਤਿਆਰ ਹੈ ਮੈਂ ਤਾਂ ਮਿੱਡਾ ਖੁੰਦਾ ਰਹਿਣਾ ਹੈ ਮਨ ਬਣਾ ਲਓ ਸਰਕਾਰ ਲੈ ਕੇ ਆਉਣੀ ਹੈ ਫਿਰ ਥੋੜੀ ਸਰਕਾਰ ਰਹੂਗੀ ਕੋਈ ਜ਼ਮੀਨਾਂ ਜਿਉਂ ਨਾਲ ਦੀ ਫਿਕਰ ਨਾ ਜਿਹੜੀ ਅੱਜ ਥੋੜੀ ਜੀ ਆਪਣੀ ਸਰਕਾਰ ਆ ਗਈ ਨਾਲ ਜਿਹੜੀ ਥੋੜੀ 4 ਕਰੋੜ ਦੀ 2 ਕਰੋੜ ਦੀ ਜਮੀਨ ਹੈ

बस ਤੁਸੀਂ ਮਨ ਬਣਾ ਲਓ ਅਕਾਲੀਰ ਨੂੰ ਤਗੜਾ ਕਰਨਾ ਹੈ ਤੇ ਗਰਦਾਰਾਂ ਨੂੰ ਸਬਕ ਸਿਖਾਉਣਾ ਜਿਨੇ ਆਪਣੀ ਮਾਂ ਪਾਰਟੀ ਦੇ ਮੈਂ ਵੱਡੇ ਬੰਦ ਸਾਬ ਕਹਿੰਦੇ ਹੁੰਦੇ ਸੀ ਨਾ ਪਾਰਟੀ ਆਪਣੀ ਮਾਂ ਹੈ ਅੱਜ ਉਸ ਇਨਸਾਨ ਨੂੰ ਦੇ ਨਾਮ ਬਣਿਆ ਅਕਾਲੀ ਦਲ ਕਰਕੇ ਬਣਿਆ ਅੱਜ ਉਹ ਕਰੋੜਪਤੀ ਬਣਿਆ ਜਿਹੜੇ ਮੈਂ ਬਾਈਪਾਸ ਕੱਢੇ ਹੈ ਉਹਨਾਂ ਕਰਕੇ ਬਣਿਆ ਜਿਹੜੇ ਇੱਥੇ ਤਰੱਕੀ ਕਰਾਈ ਗਿਆ ਅਕਾਲੀ ਦਰ ਨੇ ਕੀਤੀ ਆ ਉਹਦੇ ਕਰਕੇ ਬਣੇ ਆ ਆਪਣੇ ਕਰਕੇ ਨਹੀਂ ਆਪਣੀ ਸਿਆਣਤ ਕਰਕੇ ਨਹੀਂ ਜਿਹੜਾ ਆਪਣੀ ਮਾਂ ਨੂੰ ਭੁੱਲ ਜਾਂਦਾ ਵੀ ਮਾਂ ਪਾਪਾ ਦੀ ਨੂੰ ਭੁੱਲ ਜਾਂਦਾ ਉਹ ਇਤੋਂ ਅਕਾਲੀ ਦਰ ਦੀ ਸਰਕਾਰ ਜੀ ਪੰਜਾਬ ਤਰੱਕੀ ਹੋਈ ਹੈ ਨਹੀਂ ਤਾਂ ਇਹ ਇੱਟ ਨਹੀਂ ਲੱਗੀ ਤੁਹਾਡੇ ਸਾਹਮਣੇ ਆ 10 ਸਾਲ ਆ 5 ਸਾਲ ਕਾਂਗਰਸ ਦੇ ਇੱਕ ਇੱਟ ਨਹੀਂ ਲੱਗੀ ਹੁਣ ਆ 5 ਸਾਲ ਆ ਖਰਾਬ ਹੋ ਗਏ ਤੇ ਜਦੋਂ ਪਹਿਲੇ 10 ਸਾਲ ਸੀ ਦੇਖੋ ਕਿਵੇਂ ਰੋਜ਼ ਕੋਈ ਸੜਕਾਂ ਨਿਕਲ ਰਿਆ ਸੀ ਕੋਈ ਹਾਈਵੇ ਨਿਕਲ ਰਿਆ ਸੀ ਕਿਤੇ ਖਰਮਲ ਪ੍ਰਾਣ ਬਣ ਰਹੇ ਸੀ ਕਿਤੇ 에ਰਪੋਰਟ ਬਣ ਰਹੇ ਸੀ ਆਟਾ ਦਾ ਸ਼ਕਨ ਪੈਖੇ ਗਰੀਬ ਨੂੰ ਕਿਸਾਨ ਨੂੰ ਹਰ ਸੂਰਤ ਸੀ ਅਕਾਲੀ ਦਲ ਦੀ ਸੋਚ ਪੰਜਾਬ ਹੈ ਪੰਜਾਬ ਦੀ ਤਰੱਕੀ ਹੈ ਆ ਜਿਹੜਾ ਤੁਹਾਡੇ ਨਾਲ ਧੱਕਾ ਹੋ ਰਿਹਾ ਹੈ ਇਹਦੇ ਮਗਰਮਕਸਦ ਕੀ ਹੈ ਮਕਸਦ ਹੈ ਪੈਸਾ ਇਕੱਠਾ ਕਰਨਾ 23 ਹਜ਼ਾਰ ਕਿਲਾ ਖੋਗਾ ਅਕਵਾਇਰ ਕਰ ਰਹੇ ਹੈ 24 ਹਜ਼ਾਰ ਇੰਨਾ ਹੀ 20 25 ਹਜ਼ਾਰ ਜਲੰਧਰ ਤੇ 9 20 25 ਹਜ਼ਾਰ ਅੰਮ੍ਰਿਤਸਰ ਫਿਰ ਪਹੁੰਚਦੇ ਮਕਸਦ ਕੀ ਹੈ ਆ ਮੀਟਿੰਗ ਕੀਤੀ ਸੀ ਆਮ ਆਦਮੀ ਪਾਰਟੀ ਦੇ ਸ਼ਸ਼ੋਧਗਿਆ ਤੇ ਚੈਂ ਨੇ ਦਿੱਲੀ ਚੰਡੀਗੜ੍ਹ ਮੀਟਿੰਗ ਫੈਸਲਾ ਕੀਤਾ ਗਿਆ ਸੀ ਕਿ ਪੈਸੇ ਕਿਵੇਂ ਟਰੇਪੜਨੇ ਆ ਉਹਨਾਂ ਨੇ ਕਿਹਾ ਅਪਰ ਐਕੂਇਜੇਸ਼ਨ ਦਾ ਨੋਟਿਸ ਦੇ ਲਈਏ ਉਹਦੇ ਨਾਲ ਕੀ ਹੋਣਾ ਭਾਜੜ ਪੈ ਜਾਣੀ ਆ ਉਹਨਾਂ ਨੇ ਆ ਵੀ ਕਿਹਾ ਜਿਨ੍ਹਾਂ ਨੇ ਬੈਂਕ ਡੇਟ ਤੇ ਸੀਐਲਓ ਦੇ ਐਪਲੀਕੇਸ਼ਨ ਲੈ ਲਾਂਗੇ ਜਿਹਦੀ ਆਪਾਂ